ਦੋਸਤੋ, ਕਨੇਡਾ ਦੀਆਂ ਕਹਾਣੀਆਂ ਆਪਾਂ ਨੌਜਵਾਨਾਂ ਦੇ ਮੂੰਹੋਂ ਸੁਣਦੇ ਹਾਂ, ਲੇਕਿਨ ਪੰਜਾਬ ਤੋਂ ਗਏ ਇਹ ਪੜ੍ਹੇ ਲਿਖੇ ਸਰਦਾਰ ਬਖਸ਼ੀਸ਼ ਸਿੰਘ, ਜਿਹੜੇ ਕਿ ਮਾਸਟਰ ਰਿਟਾਇਰ ਨੇ, ਇਹਨਾਂ ਦਾ ਕਨੇਡਾ ਬਾਰੇ ਕੀ ਵਿਚਾਰ ਆ, ਆਓ ਤੁਹਾਨੂੰ ਸੁਣਾਉਂਦੇ ਇਹਨਾਂ ਦੀ ਜ਼ੁਬਾਨੀ।
ਕਿ ਮੈਂ ਅੱਜ ਕੱਲ੍ਹ ਕਨੇਡਾ ਵਿੱਚ, ਕਨੇਡਾ ਦੇ ਸ਼ਹਿਰ ਐਡਮਿੰਟਨ 'ਚ ਆਪਣੇ ਛੋਟੇ ਬੇਟੇ ਗੁਰਿੰਦਰ ਨੂੰ ਮਿਲਣ ਆਇਆ ਵਾਂ। ਸਵੇਰ ਦਾ ਸਮਾਂ ਵਾ, ਮੈਂ ਘਰੋਂ ਬਾਹਰ ਸੈਰ ਲਈ ਨਿਕਲਿਆ। ਇੱਥੇ ਜਿਸ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਆਪਣੇ ਵਾਰਡ ਵਾ, ਤਰਨਤਾਰਨ ਸ਼ਹਿਰ ਵਰਗਾ ਸ਼ਹਿਰ ਆਪਣੇ ਭਾਰਤ ਪੰਜਾਬ 'ਚ, ਤੇ ਆਸਟ੍ਰੇਲੀਆ ਦੇ ਵਿੱਚ ਉਹਨੂੰ ਸਬਰਬ ਕਹਿੰਦੇ ਆ। ਇੱਥੇ ਵੀ ਉਹ ਜਿਹੜਾ ਏਰੀਆ ਵਾ, ਕੋਈ ਖਾਸ ਏਰੀਆ, ਉਹਨੂੰ ਉਹਨਾਂ ਦੇ ਨਾਮ ਆ। ਮੈਂ ਲੌਰਲ ਏਰੀਏ 'ਚ ਰਹਿ ਰਿਹਾ ਵਾਂ ਇਸ ਵੇਲੇ। ਉੱਥੋਂ ਦੇ ਇੱਕ ਹੋਰ ਏਰੀਆ ਵਾ ਸਿਲਵਰ ਬੈਰੀ, ਉੱਥੋਂ ਦੀ ਮੈਂ ਪਾਰਕ 'ਚ ਆਇਆ ਵਾਂ। ਜਿਹੜੀ ਦੇਖਣ ਯੋਗ, ਤੁਹਾਡੇ ਦੱਸਣ ਯੋਗ ਸਾਥੀਓ ਗੱਲ ਵਾ, ਉਹ ਇਹ ਆ ਕਿ ਇੱਥੇ ਜਿਹੜਾ ਆਪਣੀਆਂ ਗਰਾਊਂਡਾਂ ਬਣੀਆਂ, ਪਾਰਕਾਂ ਬਣੀਆਂ, ਬੜੀਆਂ ਖੁੱਲ੍ਹੀਆਂ ਵਾ, ਗਰਾਸੀ ਘਾਹ, ਹਰਾ ਘਾਹ ਵਾ। ਮੇਰਾ ਸ਼ੌਂਕ ਵਾ, ਮੈਂ ਜਿੱਥੇ ਵੀ ਇੱਥੇ ਇੰਡੀਆ 'ਚ ਵੀ ਕੋਈ ਮੈਨੂੰ ਹਰਾ ਥਾਂ, ਹਰਾ ਜਿਹੜਾ ਥਾਂ ਵਾ, ਹਰੀ ਗਰਾਊਂਡ ਲੱਗੇ, ਮੈਂ ਜੁੱਤੀ ਲਾਹ ਕੇ ਨੰਗੇ ਪੈਰੀਂ ਮੈਨੂੰ ਚੱਲਣ ਦਾ ਆਦਤ ਆ। ਇੱਥੇ ਬਹੁਤ ਇਹਨਾਂ ਨੇ ਕਈ ਪਹਾੜੀਆਂ ਬਣਾਈਆਂ ਵਾ, ਉਹਨਾਂ ਦੇ ਉੱਤੇ ਵੀ ਗਰਾਸ ਲਾਇਆ ਵਾ, ਨਾਲੇ ਕੁਦਰਤ ਦਾ ਨਜ਼ਾਰਾ ਲਈਦਾ ਵਾ ਤੇ ਨਾਲੇ ਇੱਥੇ ਜਿਹੜੀ ਉਹ ਸੈਰ ਕਰੀਦੀ ਆ। ਜਿਹੜੀਆਂ ਪਾਰਕਾਂ ਵਾ, ਇਹਨਾਂ 'ਚ ਜਿੱਥੇ ਬਹੁਤ ਜ਼ਿਆਦਾ ਗ੍ਰੀਨਰੀ ਆ, ਉੱਥੇ ਜਿਹੜੀ ਮੈਨੂੰ ਇੱਕ ਗੱਲ ਪ੍ਰਭਾਵਿਤ ਕੀਤਾ, ਉਹ ਇੱਥੇ ਪਾਰਕਾਂ ਦੇ ਵਿੱਚ ਜਿਹੜੇ ਝੂਲੇ, ਬੜੇ ਮਾਡਰਨ ਟਾਈਪ ਦੇ ਝੂਲੇ ਆ, ਬੜੇ ਹਰ ਕਿਸਮ ਦੇ ਬਹੁਤ ਵੈਰਾਈਟੀ ਵਾਲੇ ਇੱਥੇ ਝੂਲੇ ਆ, ਜਿਹਦਾ ਨਿੱਕੇ ਨਿਆਣੇ ਖਾਸ ਕਰਕੇ ਤੇ ਆਮ ਵੀ ਜਿਹੜੇ ਸਾਡੇ ਵਰਗੇ ਵੱਡੀ ਉਮਰ ਦੇ ਬੰਦੇ ਵੀ ਆ, ਉਹ ਵੀ ਇਹਨਾਂ ਦਾ ਫਾਇਦਾ ਉਠਾਉਂਦੇ ਆ ਝੂਲਿਆਂ ਦਾ। ਮੈਂ ਤੁਹਾਨੂੰ ਹੁਣੇ ਵਿਖਾਉਣਾ ਵਾਂ। ਕਈ ਝੂਲੇ ਜਿਹੜੇ ਉਹ ਵੱਡੇ ਝੂਲੇ ਆ, ਬੜੇ ਬੜੇ ਸੰਗਲਾਂ ਦੇ ਬਣੇ ਆ। ਉੱਥੇ ਸਾਡੇ ਵਰਗੇ ਲੋਕ ਵੀ ਕਈ ਵਾਰਾਂ ਉਹ ਸਵਿੰਗ ਕਰ ਲੈਂਦੇ ਆ। ਚਲੋ ਬਹਿਣ ਲਈ ਥਾਂ ਤੇ, ਬਹਿਣ ਲਈ ਜਿਹੜੇ ਮੇਜ਼ ਵਾ, ਸ਼ੈਲਫਾਂ ਵਾ, ਉਹ ਤੇ ਬਣੀਆਂ ਹੀ ਬਣੀਆਂ ਵਾ। ਤੇ ਜਿਹੜੇ ਇਹ ਬਣੇ ਤੁਹਾਨੂੰ ਮੈਂ ਦਿਖਾਉਣ ਲੱਗਾ ਵਾਂ, ਇਹ ਵੱਡੀ ਉਮਰ ਦੇ ਬੰਦੇ ਵੀ ਜਿਹੜੇ ਆ ਉਹ ਸਾਡੇ ਵਰਗੇ ਵੀ ਝੂਲੇ ਝੂਟ ਸਕਦੇ ਆ। ਬਹੁਤ ਮਤਲਬ ਨਵੀਂ ਤਕਨੀਕ ਨਾਲ ਬਣੇ ਆ। ਜਿਹੜੀ ਇੱਕ ਗੱਲ ਅੱਜ ਕੱਲ੍ਹ ਜਿਹੜੇ ਆਪਾਂ ਵਰਗੇ ਬੰਦੇ ਪੁਰਾਣੀ ਪੀੜ੍ਹੀ ਦੇ, ਆਪਾਂ ਜਿਹੜੀ ਮਿੱਟੀ ਆ, ਉਹਨੂੰ ਆਪਾਂ ਤਰਸਦੇ ਆ। ਪਰ ਆਹ ਜਿਹੜਾ ਮੈਂ ਇੱਕ ਝੂਲੇ ਇੱਕ ਪੋਰਸ਼ਨ ਦੇ ਇਸ ਤਰ੍ਹਾਂ ਬਣੇ ਆ ਵੀ ਉਹ ਮਿੱਟੀ ਦੇ ਵਿੱਚ, ਮਿੱਟੀ ਵੀ ਜਿਸ ਤਰ੍ਹਾਂ ਵਾਹਣਾਂ ਦੀ ਮਿੱਟੀ ਹੁੰਦੀ ਆ, ਪੈਰ ਖੁੱਭ ਰਹੇ ਆ। ਤੇ ਇਹ ਝੂਲੇ ਇੱਧਰ ਬਣੇ ਆ। ਇਹ ਮੈਨੂੰ ਲੱਗਦਾ ਜੇ ਇੱਥੇ ਝੂਲੇ ਦੀ ਵਰਤੋਂ ਕਰਕੇ ਐਂ ਪੂਰੇ ਤੁਰਨ 'ਚ ਵੀ ਔਖ ਆਉਂਦੀ ਆ, ਐਂ ਜ਼ੋਰ ਲੱਗਦੇ ਆ, ਮਿੱਟੀ ਦੇ ਨਾਲ ਵੀ ਪੈਰ ਖੁੱਭਦੇ ਆ। ਤੇ ਜਿਹੜੇ ਤੁਹਾਨੂੰ ਮੈਂ ਦੱਸ ਰਿਹਾ ਸੀ, ਇਹ ਜਿਹੜੇ ਝੂਲੇ ਆ ਜਿੱਥੇ ਬੜੇ ਮਤਲਬ ਮਾਡਰਨ ਆ, ਬੜੇ ਨਵੇਂ ਨਵੇਂ ਕਿਸਮ ਦੇ ਬਣੇ ਝੂਲੇ। ਇੱਥੇ ਆ ਜਿਸ ਤਰ੍ਹਾਂ ਪੀਂਘਾਂ ਹੁੰਦੀਆਂ, ਸਵਿੰਗ ਹੁੰਦੀਆਂ, ਇਹ ਵੱਡੇ ਸੰਗਲਾਂ ਵਾਲੀਆਂ, ਇਹਦੇ ਤੇ ਨਿਆਣਿਆਂ ਨੇ ਤੇ ਸਵਿੰਗ ਕਰਨੀ ਆ। ਆਪਣੇ ਵਰਗੇ ਸਿਆਣੇ ਬੰਦੇ ਵੀ ਜੇ ਜੋ ਟਾਈਮ ਲੱਗਦਾ ਵਾ, ਉਹ ਆਪਾਂ ਸਵਿੰਗ ਕਰ ਸਕਦੇ ਆ। ਸੋ ਮੈਂ, ਸਾਡੇ ਇੱਕ ਸਾਥੀ ਆ, ਭਰੋਵਾਲ ਸਾਹਿਬ, ਰਮਨਦੀਪ ਭਰੋਵਾਲ, ਉਹਨੇ ਕਿਹਾ ਸੀ ਕਿ ਜਵੰਦਾ ਉੱਥੋਂ ਬਾਹਰ ਬਾਰੇ ਲੋਕੀ ਜ਼ਬਾਨੀ ਗੱਲਾਂ ਤੇ ਕਰਦੇ ਆ, ਸਵਾਦ ਤੇ ਤਾਂ ਵਾ ਕੋਈ ਤੂੰ ਉੱਥੋਂ ਵੀਡੀਓ ਬਣਾ ਕੇ ਲਿਆ। ਸੋ ਮੇਰੀ ਉਹਦੀ ਗੱਲ ਨੂੰ ਆ ਪ੍ਰੈਕਟੀਕਲ ਰੂਪ ਦੇਣ ਲਈ ਇਹ ਕਰ ਰਿਹਾ ਵਾਂ। ਬੜਾ ਜਿਸ ਤਰ੍ਹਾਂ ਤੈਨੂੰ ਮੈਂ ਪਹਿਲੋਂ ਦੱਸਿਆ ਸੀ, ਇਹ ਮੇਰੀ ਆਦਤ ਆ, ਜਿੱਥੇ ਖੁੱਲ੍ਹਾ ਥਾਂ ਹੋਵੇ ਉੱਥੇ ਨੰਗੇ ਪੈਰੀਂ ਤੁਰਨਾ ਮੇਰਾ ਸ਼ੌਕ ਵਾ, ਉਹ ਮੇਰਾ ਇੱਥੇ ਬੜਾ ਪੂਰਾ ਹੋ ਰਿਹਾ। ਹੋਰ ਕੋਈ ਆਪਣੀ ਧਰਤੀ ਦੇ ਨਾਲ ਦੀ ਕੋਈ ਕਿਹਾ ਤੇ ਜਾਂਦਾ ਵਾ, ਆਪਣੀ ਜਿਹੜੀ ਧਰਤੀ ਆ ਉਹਨੂੰ ਨਿੰਦੀ ਦਾ ਨਹੀਂ, ਉਹ ਚੰਗੀ ਹੁੰਦੀ ਆ, ਉੱਥੇ ਜ਼ਿਆਦਾ ਸਕੂਨ ਮਿਲਦਾ ਵਾ। ਪਰ ਆਹ ਜਿਹੜੀਆਂ ਸਹੂਲਤਾਂ ਵੇਖ ਕੇ ਇਹ ਲੱਗਦਾ ਵਾ ਵੀ ਚਲੋ ਇਹਦਾ ਵੀ ਥੋੜ੍ਹਾ ਕਿਤੇ ਕਿਤੇ ਇੰਜੋਏ ਕਰੋ। ਬੜੇ ਪਹਾੜ ਬਣੇ ਆ, ਉਹ ਦੂਰ ਤੁਸੀਂ ਵੇਖੋਗੇ, ਪਹਾੜਾਂ ਤੇ ਘਾਹ ਲੱਗਾ ਵਾ ਤੇ ਥੋੜ੍ਹਾ ਕੁ ਸਰੀਰਕ ਜਿਹੜੀ ਆ ਥੋੜ੍ਹੀ ਕੁ ਐਨਰਜੀ ਵੀ ਲਾਣੀ ਪੈਂਦੀ ਉਹਨਾਂ ਦੇ ਤੁਰਨ ਲਈ। ਜਿੱਥੇ ਘਾਹ ਲੱਗਾ ਵਾ, ਉੱਥੇ ਮਿੱਟੀ ਵੀ ਖੁੱਲ੍ਹੇ ਥਾਂ ਤੇ ਮਿਲ ਜਾਂਦੀ ਆ, ਜਿੱਥੇ ਤੁਰਨ ਲੱਗਿਆਂ ਬੜਾ ਮਜ਼ਾ ਆਉਂਦਾ ਵਾ। ਸੋ ਆਹ ਦੂਰ ਤੁਸੀਂ ਬਿਲਡਿੰਗਾਂ ਵੀ ਵੇਖੋਗੇ, ਉਹ ਦੂਰ ਆ, ਰਿਹਾਇਸ਼ੀ ਏਰੀਆ ਹੀ ਆ ਭਾਵੇਂ, ਪਰ ਮੈਂ ਬਹੁਤ ਇਸ ਚੀਜ਼ ਦਾ ਸਾਥੀਓ ਫਾਇਦਾ ਉਠਾ ਰਿਹਾ ਵਾਂ। ਤੇ ਮੈਂ ਤੁਹਾਨੂੰ ਯਕੀਨ ਦਵਾਉਂਦਾ ਵਾਂ ਕਿ ਕਿਤੇ ਇੱਥੋਂ ਦੇ ਨਾਲ ਜਿਹੜੀ ਧਰਤੀ ਤੇ ਮੈਂ ਆਇਆ ਵਾਂ, ਆਪਣੀ ਧਰਤੀ ਦੇ ਲੋਕਾਂ ਨੂੰ ਮੈਂ ਇਹਦੇ ਨਾਲ ਜੋੜਨ ਦਾ ਯਤਨ ਕਰੂੰਗਾ। ਤੇ ਹਾਂਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।